ਮੇਰਾ ਨਾਮ ਚੀਨਾ ਹੈ ਤੇ ਮੈਂ ਉੱਪਰ ਫੋਨ ਤੇ ਗੱਲ ਕਰਦੀ ਪਈ ਹਾਂ ਆਪਣੀ ਮੰਮੀ ਨਾਲ, ਤੇ ਮੈਂ ਕੋਠਾ ਸਾਰਾ ਕੁਝ ਵੇਖਿਆ।
ਕੀ ਮੰਗ ਜੀ?
ਦਾਰੇ ਦਾ ਮੁੰਡਾ ਦਾਰਾ ਤੇ ਨਾਲ ਪੰਜ ਜਣੇ ਹੋਰ ਹੀ। ਦਾਰੇ ਦਾ ਮੁੰਡੇ ਛੁਰੀ ਲੈ ਕੇ ਤੇ ਆਸ਼ੂ ਭਾਰੇ ਮਾਰਨ ਦਿਆ ਸੀ ਇੱਥੇ, ਤੇ ਅੰਦਰੋਂ ਦਰਵਾਜ਼ਾ ਖੋਲਿਆ ਇਹਨਾਂ ਨੇ ਤੇ ਨਾਲ ਹੀ ਇਹਨਾਂ ਨੇ ਰੈਫਰ ਕੱਢ ਕੇ ਤੇ ਗੋਲੀਆਂ ਛੱਡਤੀਆਂ ਇਹ। ਪੰਜ ਗੋਲੀਆਂ ਚਲਾਈਆਂ ਇਹਨਾਂ ਨੇ।
ਦਾਰਾ ਕਿੱਥੋਂ ਦਾ ਰਹਿਣ ਵਾਲਾ ਜੀ?
ਇਹ ਵੇਖੋ, ਤਿੰਨ ਨੰਬਰ ਗਲੀ।
ਗਲੀ ਨੰਬਰ ਚਾਰ। ਵੀਰੂ, ਵੀਰੂ ਜੀ, ਵੀਰੂ।
ਵੀਰੂ, ਵੀਰੂ ਦਾਰੇ ਦਾ ਮੁੰਡਾ ਹੀ ਹੈ ਵੀਰੂ, ਚਾਰ ਨੰਬਰ ਗਲੀ 'ਚ ਰਹਿੰਦਾ ਏ ਇੰਦਰਾ ਕਲੋਨੀ।
ਦਾਰੇ ਦਾ।
ਇਹਨੇ ਬਹੁਤ ਮਹੱਲੇ ਨੂੰ ਵੀ ਤੰਗ ਕੀਤਾ ਇੰਦਰਾ ਕਲੋਨੀ 'ਚ ਬਹੁਤ ਜ਼ਿਆਦਾ, ਹਟਦਾ ਹੀ ਨਹੀਂ ਇਹ।
ਹੁਣ ਤੇ ਹੁਣ ਗੋਲੀ ਕਿਹਦੇ ਲੱਗੀ ਹੈ ਜੀ?
ਇਹਨੂੰ ਕੁਛ ਕਰੋ, ਇਨਸਾਫ ਚਾਹੀਦਾ ਸਾਨੂੰ ਵੀ। ਮੇਰੇ ਜੇਠ ਤੇ ਲੱਗੀ, ਵੱਡੇ ਦੇ।
ਤੇ ਹੋਰ ਕਿੰਨੇ ਜਣੇ ਦੇ ਲੱਗੀ ਹੈ?
ਇੱਕ ਜਣੇ ਦੇ ਹੋਰ ਲੱਗੀ, ਬੰਟੀ ਭਾ ਦੇ, ਉਹਨਾਂ ਦੇ ਇੱਥੇ ਵੱਜੀ ਕੰਨ ਤੇ।
ਹੁਣ ਕੀ ਕੀ ਮੰਗ ਕੀ ਕਰਦੇ ਪ੍ਰਸ਼ਾਸਨ ਕੋਲ?
ਸਾਨੂੰ ਇਨਸਾਫ ਚਾਹੀਦਾ ਪੂਰਾ ਪੂਰਾ। ਇਹਨਾਂ ਨੂੰ ਫੜੋ, ਕਿੱਥੇ ਗਏ ਸਾਰੇ? ਭੱਜ ਗਏ ਨਾਲ ਹੀ ਦੋਸ਼ੀ।
ਦੋਸ਼ੀਆਂ ਰਾਏ ਕਾਰਵਾਈ ਕੀਤੀ ਜਾਵੇ।
ਕਾਰਵਾਈ ਕੀਤੀ ਜਾਵੇ ਪੂਰੀ ਤਰ੍ਹਾਂ। ਇਹ ਹਰ ਵਾਰੀ ਫੜਿਆ ਜਾਂਦਾ, ਹਰ ਵਾਰੀ ਨਿਕਲ ਜਾਂਦਾ ਬਾਹਰ। ਇਹ ਥੋੜਾ ਗੱਲ ਹੈਗੀ ਪੁਲਿਸ ਦੀ ਫਿਰ। ਅੱਜ ਬੱਚੇ ਹੈਗੇ ਛੋਟੇ ਛੋਟੇ, ਵੇਖੋ ਘਰ ਜੇ ਇਹਨਾਂ ਦੇ ਵੱਜ ਜਾਂਦੀ ਫੇਰ, ਜੇ ਸਾਡੇ ਹੀ ਵੱਜ ਜਾਂਦੀ ਫੇਰ ਕਿਸੇ ਨੂੰ ਲੱਭਣੀ ਮਾਂ ਕਿੱਥੋਂ ਲੱਭਣੀ ਬੱਚਿਆਂ ਨੂੰ ਮੇਰੇ?
ਬੱਚੇ ਥੋੜੇ ਸਾਨੂੰ ਬੱਚੇ ਕਿੱਥੋਂ ਲੱਭ ਜਾਣੇ ਸੀ?
ਬੱਚੇ ਕਿੱਥੋਂ ਲੱਭ ਜਾਣੇ ਸਾਨੂੰ? ਇਹ ਗਲਤ ਗੱਲ ਹੈਗੀ ਹੈ, ਜਿਹਦੇ ਮਰਜ਼ੀ ਘਰ ਮੂੰਹ ਚੁੱਕ ਕੇ ਗੋਲੀਆਂ ਚਲਾ ਦਿੰਦੇ ਕਲੋਨੀ 'ਚ। ਸਾਨੂੰ ਇਨਸਾਫ ਚਾਹੀਦਾ ਬਸ।